ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਉਂਝ ਵੈਸੇ ਅਸੀਂ ਸਾਰੇ ਕਿਣਕੇ ਦਾ ਅਰਥ ਥੋੜ੍ਹਾ ਕਰਨੇ ਆ ਜੀ। ਮੈਂ ਬੇਨਤੀ ਕਰਨਾ ਨਾ, ਕਿਣਕੇ ਦਾ ਅਰਥ ਥੋੜ੍ਹਾ ਨਹੀਂ। ਕਿਣਕੇ ਦਾ ਅਰਥ ਥੋੜ੍ਹਾ ਕਿਵੇਂ ਹੋ ਗਿਆ ਜੀ? ਆਪਾਂ ਕਹਾਂ ਕਿਣਕਾ ਮੁੱਕ ਗਿਆ। ਨਹੀਂ, ਨਹੀਂ, ਨਹੀਂ। ਅਸੀਂ ਜਿੰਨੇ ਬੈਠੇ ਹਾਂ, ਸਾਰਾ ਇੱਕ ਕਤਰਾ ਹੀ ਹਾਂ। ਫਿਰ ਸੁਣਿਓ ਧਿਆਨ ਨਾਲ। ਕਿਨਕਾ ਏਕ ਜੀ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ ਦਾ ਅਰਥ ਹੈ, ਜਿੰਨੀ ਕੁ ਮੈਨੂੰ ਸਮਝ ਪਈ, ਇਹਦਾ ਅਰਥ ਹੈ ਥੋੜ੍ਹਾ ਜੀ, ਇੱਕ ਅੱਧਾ ਕੁ ਸਕਿੰਟ ਵਾਹਿਗੁਰੂ ਕਿਹਾ, ਬਾਹਰ ਨਿਕਲ ਕੇ ਜੋ ਮਰਜ਼ੀ ਕਰੀ ਜਾਏ ਤੇ ਨਾਲ ਹੀ ਕਹੀ ਜਾਏ, ਮਹਾਰਾਜ ਕਹਿ ਕੇ ਗਏ, ਕਿਨਕਾ ਏਕ ਜੀ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਉਹ ਨਹੀਂ ਪਿਆਰਿਓ, ਜਿਸ ਦਿਨ ਮੈਂ, ਬੜੀ ਧੀਆਂ ਭੈਣਾਂ ਬੈਠੀਆਂ ਨੇ, ਜਿਸ ਦਿਨ ਸਾਡਾ ਜਨਮ ਹੋਇਆ, ਉਸ ਤੋਂ ਪਹਿਲਾਂ ਸਿਰਫ ਇੱਕ ਕਤਰਾ ਹੈ, ਇੱਕ ਕਿਣਕਾ ਹੈ। ਉਸ ਕਿਣਕੇ ਨੂੰ ਬਿਲਕੁਲ ਛੋਟਾ ਨਾ ਸਮਝੋ, ਉਸ ਕਿਣਕੇ ਵਿੱਚੋਂ ਵਿਸਤਾਰ ਹੁੰਦਾ ਹੈ ਤੇ ਬੰਦਾ 70 ਸਾਲ ਤੱਕ ਜੀ ਕੇ ਜਾਂਦਾ। ਸਿਰਫ ਦੁਨਿਆਵੀ ਉਦਾਹਰਨ ਹੈ। ਬੋਹੜ ਦਾ ਬੀਜ ਇੱਕ ਕਿਣਕਾ ਹੈ, ਨਿੱਕਾ ਜਿਹਾ ਨਾ। ਉਸ ਨਿੱਕੇ ਜਿਹੇ ਬੀਜ ਨੂੰ ਜਿਹੜਾ ਖਸਖਸ ਦੇ ਦਾਣੇ ਨਾਲੋਂ ਵੀ, ਖਸਖਾਸ ਦੇ ਦਾਣੇ ਨਾਲੋਂ ਵੀ ਬਰੀਕ ਹੈ, ਵੇਖਣ ਵਾਲਾ ਕਹਿੰਦਾ, "ਨਿੱਕਾ ਜਿਹਾ ਓਏ।" ਉਹਨੂੰ ਪਤਾ ਨਹੀਂ ਜਦੋਂ ਧਰਤੀ ਵਿੱਚ ਇਹਨੇ ਅੰਕੁਰ ਬਣਿਆ ਨਾ, ਇਹ ਹਜ਼ਾਰਾਂ ਸਾਲ ਤੱਕ ਲੋਕਾਂ ਨੂੰ ਛਾਂ ਦੇਵੇਗਾ। ਮੇਰੀ ਬੇਨਤੀ ਹੈ ਬਾਬਿਆਂ ਨੂੰ, ਥੋੜ੍ਹੇ ਜੀਵਨ ਵਾਲੇ ਮਤ ਕਹੋ, ਇਹ ਉਹ ਕਿਣਕਾ ਤੇ ਉਹ ਚੰਗਿਆੜੀਆਂ ਨੇ ਜਿਨ੍ਹਾਂ ਰਹਿੰਦੀ ਦੁਨੀਆ ਤੱਕ ਇਹਨਾਂ ਸਿੱਖਾਂ ਬੱਚਿਆਂ ਦੇ ਵਿੱਚ ਆਪਣੀ ਅਲਖ ਜਗਾ ਕੇ ਰੱਖਣੀ ਹੈ। ਉਹ ਥੋੜ੍ਹੇ ਨਹੀਂ, ਸਦਾ ਚਿਰ ਜੀਵ। ਮੈਂ ਤਾਂ ਕਿਹਾ ਜੀ, ਮੈਂ ਵੇਖੋ ਇੱਕ ਨਿਮਖ, ਮੈਂ ਜਦੋਂ ਤੁਕ ਮੇਰੇ ਸਾਹਮਣੇ ਹੁਣ ਆਈ, ਏਕ ਨਿਮਖ ਜੋ ਸਿਮਰਨ ਮੈਂ ਜੀਆ, ਤੇ ਹੁਣੇ ਮੈਂ ਪ੍ਰਮਾਣ ਦਿੱਤਾ, ਸਿਮਰਨ ਤੋਂ ਬਿਨਾਂ ਜਿ ਵਿਚਾਰੇ ਆਰਜਾ। ਏਕ ਨਿਮਖ ਜੋ ਸਿਮਰਨ ਮੈਂ ਜੀਆ, ਕੋਟ ਦਿਨਸ ਲਾਖ ਸਦਾ ਥਿਰ ਥੀਆ, ਉਹ ਸਦਾ ਲਈ ਜਿਉਂਦਾ ਹੋ ਗਿਆ। ਇੱਥੇ ਕਿਹਾ ਅੰਮ੍ਰਿਤ ਪੀਵੋ, ਸਦਾ ਚਿਰ ਜੀਵੋ। ਤੇ ਸਿਮਰਨ ਪਤਾ ਕਿਹਦਾ ਕਰਨਾ? ਹਰ ਸਿਮਰਤ ਆਨੰਦ ਅਨੰਤਾ। ਉਸ ਪਰਮਾਤਮਾ ਦਾ ਸਿਮਰਨ ਕਰੀਂ ਜਿਹੜਾ ਅਨੰਤ ਹੈ, ਜਿਹਦਾ ਅੰਤ ਨਹੀਂ ਪੈ ਸਕਦਾ, ਜੋ ਆਨੰਦ ਦੇਣ ਵਾਲੇ ਨੇ। ਹਰ ਸਿਮਰਤ ਆਨੰਦ ਅਨੰਦਾ, ਅਨੰਤਾ, ਅੱਗੇ ਰੰਗ ਤਮਾਸ਼ਾ। ਹੁਣ ਮੈਂ ਪਾਠ ਕਰਿਆ ਕੌਤਕ ਕੋੜ ਤਮਾਸ਼ਿਆਂ, ਇੱਥੇ ਰੰਗ ਤਮਾਸ਼ਾ। ਕਹਿਣ ਲੱਗੇ, ਮੇਰੇ ਬੱਚਿਆ, ਨਿਆਣਿਆਂ ਦਾ ਧਿਆਨ ਤਮਾਸ਼ਿਆਂ ਵੱਲ ਜਾਂਦਾ ਹੈ, ਖੇਡਾਂ ਵੱਲ ਜਾਂਦਾ ਹੈ, ਉਹ ਤਮਾਸ਼ਿਆਂ 'ਚ ਮਗਨ ਰਹਿੰਦੇ ਨੇ। ਅੱਜ ਵੀ ਇਸ ਤਰ੍ਹਾਂ ਜੀ, ਆਹ ਨਿੱਕੇ ਨਿੱਕੇ ਬੱਚੇ, ਹੁਣ ਗੁੱਲੀ ਡੰਡਾ ਤਾਂ ਹੈ ਕੋਈ ਨਹੀਂ, ਹਾਂਜੀ, ਨਾ ਕਿ ਉਹ ਗੇਂਦਾਂ ਨਾਲ ਕੋਈ ਖੇਡਦਾ, ਨਾ ਕੋਈ ਘੋੜਾ ਕਬੱਡੀ ਖੇਡਦਾ, ਨਾ ਕੋਈ ਹੋਰ। ਅੱਜ ਤਾਂ ਸਿਰਫ ਆਹ ਗੇਮਾਂ ਹੀ ਨੇ ਨਾ, ਇਹੀ ਤਮਾਸ਼ੇ ਨੇ। ਗੁਰੂ ਸਾਹਿਬ ਨੇ ਕਿਹਾ ਰੰਗ ਤਮਾਸ਼ਾ, ਪੂਰਨ ਆਸਾ, ਫਿਰ ਸੁਣਿਓ, ਅਰਥ ਬਹੁਤ ਕਮਾਲ ਦੇ ਇੱਥੇ। ਰੰਗ ਦਾ ਇੱਕ ਅਰਥ ਹੁੰਦਾ ਹੈ ਕਾਲਾ, ਪੀਲਾ, ਲਾਲ ਰੰਗ ਤਿਸ ਕੋ ਲੱਗਾ, ਉਹ ਰੰਗ ਦਾ ਅਰਥ ਹੈ ਦੂਸਰਾ। ਇੱਥੇ ਰੰਗ ਤਮਾਸ਼ਾ, ਰੰਗ ਦਾ ਅਰਥ ਹੈ ਪ੍ਰੇਮ। ਮੇਰੇ ਬੱਚਿਆ, ਜਿਹੜਾ ਬੱਚਿਆਂ ਨੂੰ ਤਮਾਸ਼ੇ ਵੇਖ ਕੇ ਆਨੰਦ ਆਉਂਦਾ ਹੈ, ਤੇਰੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਪ੍ਰੇਮ ਪੈਦਾ ਹੋ ਜਾਏ, ਇਦੂੰ ਵੱਡਾ ਤਮਾਸ਼ਾ ਕੋਈ। ਰੰਗ ਤਮਾਸ਼ਾ, ਜਦੋਂ ਇਹ ਰੰਗ ਲੱਗ ਜਾਏ, ਪੂਰਨ ਆਸਾ, ਤੇਰੀ ਹਰ ਆਸ ਪੂਰੀ ਹੋਵੇ। ਮਹਾਰਾਜ ਕਹਿ ਰਹੇ ਨੇ, ਕਬੈ ਨਾ ਵਿਆਪੈ ਚਿੰਤਾ, ਤੈਨੂੰ ਜ਼ਿੰਦਗੀ ਵਿੱਚ ਕਦੇ ਵੀ ਚਿੰਤਾ ਨਾ ਵਿਆਪੇ। ਜਿਸ ਬੰਦੇ ਨੇ ਦੇਖ ਕੇ ਅਣਡਿੱਠ ਕੀਤਾ, ਉਹਨਾਂ ਦੀ ਕਮਾਈ ਦਾ ਧਿਆਨ ਕਰੋ। ਬੱਚਾ ਕਿਸੇ ਦਾ ਵੀ ਹੋਵੇ, ਮੇਰੀ ਬੇਨਤੀ ਹੈ, ਪੁੱਤਰ ਹੋਵੇ, ਧੀ ਹੋਵੇ, ਕਿਸੇ ਦੇ ਤਿਲਕੇ ਹੋਏ ਬੱਚੇ ਨੂੰ ਵੇਖ ਕੇ ਕਦੀ ਮਜ਼ਾਕ ਨਾ ਉਡਾਓ। ਜੋ ਕਰਮ ਅਸੀਂ ਕਰ ਰਹੇ ਹਾਂ, ਹਰ ਕਰਮ ਦਾ ਪ੍ਰਤੀਕਰਮ ਹੈ। ਅੱਜ ਕੀ ਨਹੀਂ, ਨਹੀਂ ਜੀ, ਕੋਈ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਨੇ ਬਾਣੀ 'ਚ ਕਿਹਾ, ਚੇਤੇ ਰੱਖੀਂ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਜਾਂ ਦੱਦੈ ਦੋਸ਼ ਨਾ ਦਿਉ ਕਿਸੈ ਦੋਸ਼ ਕਰਮਾ ਆਪਣਿਆ। ਇਹ ਪ੍ਰਤੀਕਰਮ ਨਹੀਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇੱਥੇ ਸਤਿਗੁਰਾਂ ਨੇ ਅਗਲੀ ਸ਼ਬਦ ਕਿਹਾ, ਮੇਰੇ ਪੁੱਤਰ, ਕਮਲ ਦਾ ਫੁੱਲ ਈ, ਸੁਗੰਧੀ ਇਹਦੇ ਕੋਲ ਬੜੀ ਆ, ਤੂੰ ਇੱਕ ਕੰਮ ਕਰੀਂ, ਤੂੰ ਡੱਡੂ ਬਿਰਤੀ ਵਾਲਾ ਔਗਣ ਨਾ ਇਕੱਠਾ ਕਰੀਂ, ਰੱਬ ਮਿਹਰ ਕਰੇ, ਤੂੰ ਭੰਵਰੇ ਵਰਗਾ ਬਣੀਂ। ਦੇਖੋ ਸ਼ਬਦ ਕਹੇ, ਭੰਵਰ ਤੁਮਾਰਾ ਇਹ ਮਨ ਹੋਵੋ, ਤੇਰਾ ਮਨ ਜਿਹੜਾ ਭੰਵਰੇ ਦੀ ਤਰ੍ਹਾਂ ਹੋਵੇ। ਹਰ ਚਰਨਾ ਹੋਵੋ ਕੌਲਾ, ਪਰਮਾਤਮਾ ਦੇ ਚਰਨ ਜਿਹੜੇ ਨੇ ਕਮਲ ਦਾ ਫੁੱਲ ਹੋਣ, ਤੇਰਾ ਜਿਹੜਾ ਮਨ ਹੈ ਉਹ ਭੰਵਰੇ ਦੀ ਤਰ੍ਹਾਂ ਹੋਵੇ। ਥੋੜ੍ਹੀ ਜਿਹੀ ਬੇਨਤੀ ਗੁਰਮੁਖੋ, ਧਿਆਨ ਨਾਲ ਸੁਣਿਓ। ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਚ, ਅਮਲ ਕਰ ਧਰਤੀ, ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ, ਹੋਏ ਕਿਰਸਾਨ ਈਮਾਨ ਜਮ ਆਇ ਲੈ, ਭੀਸ਼ਤ ਦੋਜ਼ਖ ਮੂੜੇ ਬਿਜਾਣੀ। ਉਹਦੇ ਵਿੱਚ ਹਜ਼ੂਰ ਦੀ ਇੱਕ ਤੁਕ ਹੈ, ਉਹ ਹੈ, ਐਬ ਤਨ ਚੀਕੜੋ, ਇਹ ਮਨ ਮੀਂਢਕੋ, ਕਮਲ ਕੀ ਸਾਰ ਨ ਮੂਲ ਪਾਈ।